ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਾਂ ਨੌਂ ਸਤੰਬਰ ਤੋਂ ਆਪਾਂ ਐਗਜੀਬਿਸ਼ਨ ਲਗਾ ਰਹੇ ਹਾਂ ਜੀ। ਲਓ ਜੀ, ਇਹ ਸਾਰੀ ਵੈਰਾਈਟੀ ਨਵੀਂ ਆਈ ਹੈ, ਦੇਖ ਸਕਦੇ ਹੋ। ਜੇ ਆਪਾਂ ਨੂੰ ਕੋਈ ਰੂਟੀਨ ਵੇਅਰ ਸੂਟ ਚਾਹੀਦੇ ਨੇ, ਆਪਾਂ ਰੂਟੀਨ ਵੇਅਰ ਵੀ ਸੂਟ ਮਿਲ ਜਾਣਗੇ, ਬਹੁਤ ਸੋਹਣੇ। ਦੇਖੋ ਜੀ, ਅੱਠ ਸੌ ਰੁਪਏ ਤੋਂ ਲੈ ਕੇ ਜੀ ਪੱਚੀ ਹਜ਼ਾਰ ਤੱਕ ਦੇ ਤੁਹਾਨੂੰ ਸੂਟ ਦੇ ਦਾਂਗੇ ਜੀ। ਪਹੁੰਚੋ ਜਲਦੀ ਜਲਦੀ ਜੀ Matti Walian Da Kapde Da Showroom, ਨੇੜੇ ਰਾਵਣ ਗਰਾਊਂਡ, ਸਾਹਮਣੇ ਜੈਨ ਮੰਦਰ Budhlada ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਕਿ ਸਾਡੀ ਆਉਣ ਵਾਲੀ ਹਰ ਨਈ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਾਂ ਨੌਂ ਸਤੰਬਰ ਤੋਂ ਆਪਾਂ ਐਗਜੀਬਿਸ਼ਨ ਲਗਾ ਰਹੇ ਹਾਂ ਜੀ, ਤੇ ਆਪਣੀ ਤੁਸੀਂ ਦੇਖ ਸਕਦੇ ਹੋ ਆਪਣੀ ਸਾਰੀ ਤਿਆਰੀ ਆਪਣੇ ਕੰਪਲੀਟ ਹੋ ਚੁੱਕੇ ਨੇ ਐਗਜੀਬਿਸ਼ਨ ਦੀ ਜੀ। ਤੇ ਆਪਾਂ ਹੈਂਗਰ ਦੇ ਵਿੱਚ ਦੇਖੋ ਡਿਸਪਲੇ 'ਚ ਲਗਾਏ ਹੋਏ ਨੇ ਸੂਟ ਸਾਰੇ। ਦੇਖੋ ਜੀ, ਵੈਰਾਈਟੀ ਬਹੁਤ ਸੋਹਣੀ ਸੋਹਣੀ ਆਈ ਹੈ ਜੀ ਇਹ 'ਚ। ਸਾਰੇ ਆਪਣੇ ਲਵੇ ਹਰ ਤਰ੍ਹਾਂ ਦੇ ਵੈਰਾਈਟੀ ਦੇ ਸੂਟ ਮਿਲਣਗੇ ਜੀ। ਸਿੰਪਲ ਤੋਂ ਸਿੰਪਲ ਤੇ ਪਾਰਟੀ ਵੇਅਰ ਸੂਟ ਮਿਲਣਗੇ, ਦੇਖ ਸਕਦੇ ਹੋ। ਸੂਟ ਦੀ ਲੁੱਕ ਦੇਖੋ, ਬਹੁਤ ਸੋਹਣੀ ਲੁੱਕ ਆ ਸੂਟ ਦੀ। ਦੇਖੋ ਜੀ, ਪਿਓਰ ਸ਼ਿਮਰ ਦੇ ਉੱਪਰ ਹੈ ਜੀ, ਟੋਟਲੀ ਹੈਂਡ ਵਰਕ ਦੇ ਸੂਟ ਜੀ। ਤੇ ਆਓ ਅੱਗੇ ਵੀ ਦਿਖਾਣਾ ਤੁਹਾਨੂੰ ਸੂਟ, ਬਹੁਤ ਸੋਹਣੇ ਸੋਹਣੇ ਸੂਟ ਆਏ ਨੇ ਜੀ। ਦੇਖੋ ਜੀ, ਜੇ ਆਪਾਂ ਨੂੰ ਕੋਈ ਰੂਟੀਨ ਵੇਅਰ ਸੂਟ ਚਾਹੀਦੇ ਨੇ, ਆਪਾਂ ਰੂਟੀਨ ਵੇਅਰ ਵੀ ਸੂਟ ਮਿਲ ਜਾਣਗੇ, ਬਹੁਤ ਸੋਹਣੇ। ਦੇਖੋ ਜੀ, ਰੇਟ ਵੀ ਇਹਨਾਂ ਦੇ ਬਹੁਤ ਤੁਹਾਨੂੰ ਫਾਇਦੇ ਨਾਲ ਦਵਾਂਗੇ ਜੀ। ਦੇਖ ਸਕਦੇ ਹੋ, ਹਰ ਤਰ੍ਹਾਂ ਦੇ ਸੂਟ ਮਿਲਣਗੇ ਜੀ ਐਗਜੀਬਿਸ਼ਨ 'ਚ ਆਪਣੇ ਲਵੇ। ਅੱਠ ਸੌ ਰੁਪਏ ਤੋਂ ਲੈ ਕੇ ਜੀ ਪੱਚੀ ਹਜ਼ਾਰ ਤੱਕ ਦੇ ਤੁਹਾਨੂੰ ਸੂਟ ਦੇ ਦਾਂਗੇ ਜੀ। ਲਓ ਜੀ, ਔਰ ਉਹ ਵੀ ਬਹੁਤ ਫਾਇਦੇ ਨਾਲ ਦਵਾਂਗੇ ਤੁਹਾਨੂੰ ਜੀ। ਲਓ ਜੀ, ਕਿਆ ਬਾਤ ਹੈ, ਬਹੁਤ ਸੋਹਣੇ ਸੋਹਣੇ ਸੂਟ ਆਏ ਨੇ ਜੀ। ਹਾਂਜੀ, ਤੇ ਨੌਂ ਤਰੀਕ ਨੂੰ ਤੁਸੀਂ ਪਹੁੰਚੋ ਜੀ Matti Walian Da Kapde Da Showroom, ਸਾਹਮਣੇ ਜੈਨ ਮੰਦਿਰ ਜੀ, ਨੇੜੇ ਰਾਮਲੀਲਾ ਗਰਾਊਂਡ Budhlada ਜੀ। ਇਹ ਆਪਣੀ ਰਹੇਗੀ ਲੋਕੇਸ਼ਨ ਜੀ ਸ਼ਾਪ ਦੀ। ਲਓ ਜੀ, ਸੂਟ ਦੇਖੋ, ਕਿਆ ਬਾਤ ਹੈ, ਬਹੁਤ ਸੋਹਣਾ ਸੂਟ ਹੈ ਮਸਲੀਨ ਦੇ ਉੱਪਰ ਜੀ। ਲਓ ਜੀ, ਦੇਖ ਸਕਦੇ ਹੋ, ਬਹੁਤ ਹੀ ਟ੍ਰੈਂਡਿੰਗ ਚੱਲ ਰਿਹਾ ਜੰਗਲ ਡਿਜ਼ਾਈਨ, ਦੇਖ ਸਕਦੇ ਹੋ, ਪਿਓਰ ਕਰੇਵ ਦੇ ਉੱਪਰ ਜੀ, ਟੋਟਲੀ ਹੈਂਡ ਵਰਕ, ਔਰ ਦੁਪੱਟਾ ਵੀ ਹੈਵੀ ਬਣਾਇਆ ਜੀ ਫੋਰ ਸਾਈਡ। ਲਓ ਜੀ, ਲਓ ਜੀ, ਇਹ ਸਾਰੀ ਵੈਰਾਈਟੀ ਨਵੀਂ ਆਈ ਹੈ, ਦੇਖ ਸਕਦੇ ਹੋ। ਲਓ ਜੀ, ਸਪੈਸ਼ਲ ਐਗਜੀਬਿਸ਼ਨ ਲਈ ਵੈਰਾਈਟੀ ਆਈ ਹੈ ਨਵੀਂ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਦੇਖੋ ਜੀ, ਕਿਆ ਬਾਤ ਹੈ, ਬਿਲਕੁਲ ਨਵੇਂ ਨਵੇਂ ਡਿਜ਼ਾਈਨ ਆਏ ਨੇ ਜੀ। ਕਿਆ ਬਾਤ ਹੈ, ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ ਹਟ ਕੇ ਹੈ ਜੀ। ਲਓ ਜੀ, ਦੇਖੋ ਜੀ, ਔਰਗੈਂਜਾ ਦੇ ਉੱਪਰ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਲਓ ਜੀ, ਨਵੇਂ ਤੋਂ ਨਵੇਂ ਡਿਜ਼ਾਈਨ ਦੇਖ ਸਕਦੇ ਹੋ। ਲਓ ਜੀ, ਸਕਿਨ ਕਲਰ ਦੇ ਉੱਪਰ ਜੀ ਕੰਟਰਾਸਟ ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਜੀ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਆਪਣੇ ਲਈ ਹੋਰ ਬਹੁਤ ਸੋਹਣੇ ਸੋਹਣੇ ਮਿਲਣਗੇ ਜੀ। ਦੇਖੋ ਜੀ, ਜੰਗਲ ਡਿਜ਼ਾਈਨ ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ, ਟੋਟਲੀ ਹੈਂਡ ਵਰਕ ਜੀ, ਪਿਓਰ ਕਰੇਵ ਦੇ ਉੱਪਰ ਜੀ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਬਹੁਤ ਸੋਹਣੇ ਮਿਲਣਗੇ ਆਪਣੇ ਲਈ ਜੀ। ਲਓ ਜੀ, ਡਿਜ਼ਾਈਨ ਦੇਖੋ, ਕਿਆ ਬਾਤ ਹੈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ ਕਰੇਵ ਦੇ ਉੱਪਰ ਜੀ। ਕਰੇਵ, ਔਰਗੈਂਜਾ, ਸ਼ਿਮਰ, ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ ਜੀ ਆਪਣੇ ਲਵੇ। ਦੇਖੋ ਜੀ, ਲਓ ਜੀ, ਨਵੇਂ ਨਵੇਂ ਕੰਟਰਾਸਟ ਜੀ। ਲਓ ਜੀ, ਇਹ ਸਾਰੇ ਬੁਟੀਕ ਦੇ ਪੀਸ ਨੇ ਜੀ। ਕਿਆ ਬਾਤ ਹੈ, ਦੇਖੋ ਜੀ, ਹੈਂਡ ਵਰਕ ਦਾ ਪੀਸ ਦੇਖੋ, ਕਿਆ ਬਾਤ ਹੈ, ਫੁੱਲ ਫਰੰਟ ਹੈਵੀ ਹੈ ਜੀ, ਔਰ ਦੁਪੱਟਾ ਵੀ ਨਾਲ ਪਿਓਰ ਔਰਗੈਂਜਾ ਦਾ ਜੀ, ਫੋਰ ਸਾਈਡ ਵਰਕ। ਕਿਆ ਬਾਤ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਦੇਵਾਂਗੇ ਜੀ। ਕਿਆ ਬਾਤ ਹੈ। ਲਓ ਜੀ, ਔਰ ਲੈਸ ਰੇਟ 'ਚ ਦੇਵਾਂਗੇ ਜੀ ਇਹ ਵਾਲੇ ਸਾਰੇ।
ਦੇਖੋ ਜੀ, ਕੀ ਬਾਤ ਹੈ। ਤੇ ਪਹੁੰਚੋ ਜਲਦੀ ਜਲਦੀ ਜੀ Matti Walian Da Kapde Da Showroom, ਨੇੜੇ ਰਾਵਣ ਗਰਾਊਂਡ, ਸਾਹਮਣੇ ਜੈਨ ਮੰਦਰ, Budhlada ਜੀ।